ਜੀ ਦੋਸਤੋ, 3:53, ਪ੍ਰੋਗਰਾਮ Harjinder Gill Show, ਸਾਡਾ ਅਗਲਾ ਸੈਗਮੈਂਟ welcome to Canada. Gurpreet ਹੋਰੀ ਸਾਡੇ ਨਾਲ ਸਟੂਡੀਓ 'ਚ ਪਹੁੰਚ ਚੁੱਕੇ ਨੇ। gurpreet khaira ਹੋਰੀ CWC immigration ਤੋਂ, ਜਿਨ੍ਹਾਂ ਦਾ ਫੋਨ ਨੰਬਰ 905 670 4444। ਇਹ ਨੰਬਰ ਤੁਸੀਂ ਨੋਟ ਕਰਕੇ ਰੱਖਣਾ ਹੈ। CWC immigration, immigration ਨਾਲ ਜੁੜਿਆ ਹੋਇਆ ਤੁਹਾਡਾ ਕੋਈ ਵੀ ਸਵਾਲ ਹੋਵੇ ਤਾਂ ਇਸ ਨੰਬਰ ਦੇ ਉੱਪਰ ਕੰਟੈਕਟ ਕੀਤਾ ਜਾ ਸਕਦਾ ਹੈ। ਗੁਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਹਰਜਿੰਦਰ ਅਤੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸੋ ਗੁਰਪ੍ਰੀਤ ਜੀ, ਘੱਟ ਤਾਂ ਹੈ, ਪਰ ਆਪਾਂ ਪਿਛਲੇ ਵੀਕ ਜਿਹੜਾ ਇੱਕ ਟੌਪਿਕ ਛੇੜਿਆ ਸੀਗਾ, ਜੇ ਉਹਨੂੰ ਹੀ ਥੋੜ੍ਹਾ ਜਿਹਾ ਕੰਟੀਨਿਊਟੀ ਦੇਣੀ ਹੋਵੇ, ਕਿਉਂਕਿ ਯਾਦ ਹੈ ਉਸ ਦਿਨ ਕੁਛ ਇਸ ਤਰ੍ਹਾਂ ਦੇ ਕੰਸਰਨਸ ਆਏ ਸੀ ਕਿ ਆਪਾਂ ਸੋਚਿਆ ਸੀ ਵੀ ਉਹਨੂੰ ਥੋੜ੍ਹਾ ਹੋਰ ਅੱਗੇ ਐਲੈਬੋਰੇਟ ਕਰਾਂਗੇ।
ਅੱਜ ਆਪਣੇ ਕੋਲ ਟਾਈਮ ਦਾ ਬਹੁਤ ਕੰਸਟ੍ਰੇਂਟ ਹੈ
ਸੋ ਇੱਕ ਵਾਰੀ ਪਹਿਲਾਂ ਤਾਂ ਬਰੀਫ ਕਰ ਦਈਏ ਜਿਹੜੀ ਪਿਛਲੀ ਗੱਲਬਾਤ ਸੀ ਆਪਣੀ, ਜਿਹਦੇ ਵਿੱਚ ਅਸੀਂ ਕੁਛ ਵੱਖਰੀ ਤਰ੍ਹਾਂ ਦੀਆਂ ਜਿਹੜੀਆਂ ਤਬਦੀਲੀਆਂ ਦੀ ਵੀ ਗੱਲ ਕੀਤੀ ਸੀ, ਨਾਲ ਦੀ ਨਾਲ ਇੱਥੇ ਕੈਨੇਡਾ 'ਚ ਆਉਂਦਿਆਂ ਸਾਰ ਜਿਹੜਾ ਤੁਹਾਨੂੰ ਵਾਪਸ ਮੋੜਿਆ ਜਾ ਸਕਦਾ ਉਹਦੀ ਗੱਲ ਕੀਤੀ ਗਈ ਸੀ।
ਜੀ।
ਇਸ ਤੋਂ ਇਲਾਵਾ refugee cases ਅਪਲਾਈ ਕਰਨ ਦੇ ਲਈ ਲੋਕਾਂ ਨੂੰ ਕਿਹਾ ਜਾ ਰਿਹਾ, ਇਹਦੇ ਬਾਰੇ 'ਚ ਕੁਛ ਮਿਸਅੰਡਰਸਟੈਂਡਿੰਗਸ ਸਨ ਵੀ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ।
ਜੀ
ਥੋੜ੍ਹਾ ਜਿਹਾ ਇਹਨੂੰ ਬਰੀਫ ਕਰੀਏ।
ਬਿਲਕੁਲ। ਪਹਿਲਾਂ ਮੈਂ ਇੱਕ ਜੋ ਸਟੈਟਿਸਟਿਕਸ ਹੈਗੇ ਨੇ ਰੈਫਿਊਜੀ ਦੇ ਉੱਤੇ ਹੀ ਉਹ ਸਾਂਝੇ ਕਰਨਾ ਚਾਹੁੰਦਾ ਜੀ।
ਹਾਂਜੀ।
ਪਿਛਲੇ ਸਾਲ ਕਰੀਬਨ 1.5 ਲੱਖ ਲੋਕਾਂ ਨੇ ਰੈਫਿਊਜੀ ਕਲੇਮ ਕੀਤਾ ਸੀ ਸਾਲ 2023 ਦੇ ਵਿੱਚੋਂ। ਸਾਲ 2022 ਦੇ ਵਿੱਚੋਂ ਇਹ 91,000 ਦੇ ਨੇੜੇ ਤੇੜੇ ਨੰਬਰ ਸੀ। ਜਿਹੜੀ ਰੈਫਿਊਜੀ ਬੋਰਡ ਦੀ ਕਪੈਸਿਟੀ ਹੈ ਕੇਸਿਸ ਨੂੰ ਹੈਂਡਲ ਕਰਨ ਦੀ, ਉਹ ਸਿਰਫ 50,000 ਹੈ। ਸੋ 50,000 ਕਲੇਮਸ ਨੂੰ ਇਹ ਹੈਂਡਲ ਕਰ ਸਕਦੇ ਨੇ। ਸੋ ਸਾਲ 22 'ਚ 91,000 ਹੋ ਗਏ, ਸਾਲ 23 'ਚ ਉਹ 1.5 ਲੱਖ ਹੋ ਗਏ ਅਤੇ ਸਾਲ 24 'ਚ ਜਿਹੜੇ ਬੀਤੇ 5 ਮਹੀਨਿਆਂ ਦਾ ਨੰਬਰ ਹੈ ਉਹ 77,725 ਹੈ। ਸੋ ਕਰੀਬਨ ਕਰੀਬਨ 78,000 ਲੋਕ ਆਹ ਸਾਲ ਦੇ ਵਿੱਚ ਆਲਰੇਡੀ ਰੈਫਿਊਜੀ ਕਲੇਮ 5 ਮਹੀਨਿਆਂ 'ਚ ਕਰ ਚੁੱਕੇ ਨੇ।
ਹਾਂਜੀ।
ਸੋ ਆਹ ਸਾਲ ਦੇ ਨੰਬਰਸ ਇਹ ਪ੍ਰੋਬਬਲੀ 2 ਲੱਖ ਦੇ ਨੇੜੇ ਤੇੜੇ ਚਲੇ ਜਾਣਗੇ।
ਠੀਕ ਹੈ।
ਸੋ ਇਹ ਜਿਹੜਾ ਇਹ ਟ੍ਰੈਂਡ ਹੈ, ਇਹ ਇਮੀਗ੍ਰੇਸ਼ਨ ਮਹਿਕਮੇ ਨੂੰ ਵੀ ਬਹੁਤ ਪਰੇਸ਼ਾਨ ਹੈ ਜਿਹੜਾ ਉਹ ਕਰ ਰਿਹਾ ਜੀ।
ਠੀਕ ਹੈ।
ਸੋ ਇੱਕ ਤਾਂ ਇਹਦੇ ਨਾਲ ਜੋ ਇਮੀਗ੍ਰੇਸ਼ਨ ਸਿਸਟਮ ਦਾ ਇੰਟੈਗ੍ਰਿਟੀ ਹੈ ਉਹਦੇ ਉੱਤੇ ਬਹੁਤ ਸਵਾਲ ਉੱਠਦੇ ਨੇ, ਕਿਉਂਕਿ ਜਿਹੜੇ ਪਰਪਸ ਨੂੰ ਲੋਕਾਂ ਨੂੰ ਵੀਜ਼ਾ ਦਿੱਤਾ ਜਾ ਰਿਹਾ ਹੈ ਉਹ ਪਰਪਸ ਦੀ ਬਜਾਏ ਆ ਕੇ ਉਹ ਰੈਫਿਊਜੀ ਕਲੇਮ ਕਰ ਰਹੇ ਨੇ।
ਹਾਂਜੀ।
ਇਹਦਾ ਮਤਲਬ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਗੜਬੜ ਹੈਗੀ ਹੈ, ਕਿਉਂਕਿ ਜਿਹੜਾ ਰੀਅਲ ਪਰਪਸ ਹੈ ਉਹ ਤਾਂ ਬੰਦੇ ਦਾ ਫਿਰ ਰਿਹਾ ਹੀ ਨਾ, ਉਹ ਰੀਅਲ ਪਰਪਸ ਤਾਂ ਉਹਦਾ ਰੈਫਿਊਜੀ ਕਲੇਮ ਕਰਨਾ ਹੋ ਗਿਆ।
ਹਾਂਜੀ। ਹਾਂਜੀ।
ਹੁਣ ਜਿਹੜਾ ਇਹਨੂੰ ਕਰੈਕਟ ਕਰਨ ਲਈ ਹਾਲੇ ਸਰਕਾਰ ਕੋਈ ਮੈਜ਼ਰ ਹੈ ਜਿਹੜਾ ਉਹ ਨਹੀਂ ਦਿਖਾ ਰਹੀ ਹੈਗੀ ਆ। ਹੁਣ AI ਦੀ ਵਰਤੋਂ ਕਰਨਾ, ਜਿਵੇਂ ਕਈ ਸਮੇਂ ਬਾਅਦ ਜਾ ਕੇ ਗੱਲ ਸਾਹਮਣੇ ਆਉਂਦੀ ਹੈ, ਜਿਵੇਂ ਆਪਾਂ 2018 ਤੋਂ ਇਹ ਆਵਾਜ਼ ਉਠਾਉਂਦੇ ਆ ਰਹੇ ਸੀਗੇ ਕਿ ਜਿਹੜੇ ਇਹ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਕਾਲਜ ਨੇ ਜਿਹੜੇ GTA 'ਚ ਖੁੱਲ੍ਹੇ ਨੇ, ਇਹਨਾਂ ਦਾ ਅਸਰ ਹੈ ਜਿਹੜਾ ਆਉਣ ਵਾਲੇ ਸਾਲਾਂ 'ਚ ਦਿਖਣਾ ਸ਼ੁਰੂ ਹੋਊਗਾ ਅਤੇ ਸਰਕਾਰ ਕੋਈ ਮੈਜ਼ਰ ਨਹੀਂ ਲੈ ਰਹੀ।
ਹਾਂਜੀ। ਹਾਂਜੀ।
ਸੋ ਆ ਕੇ 24 'ਚ ਮੈਜ਼ਰ ਲਿਆ, ਜਦੋਂ ਤੱਕ ਹਾਊਸਿੰਗ ਮਾਰਕੀਟ ਵੀ ਵਿਗੜ ਚੁੱਕੀ ਸੀ, ਉਹ ਹਜ਼ਾਰਾਂ ਲੋਕਾਂ, ਲੱਖਾਂ ਲੋਕਾਂ ਦਾ ਭਵਿੱਖ ਵੀ ਜਿਹੜਾ ਉਹ ਜਿਹਨੂੰ ਹੁਣ ਇਹ ਸਟੱਡੀ ਪਰਮਿਟ ਮਿਲਸ ਕਹਿਣਾ ਸ਼ੁਰੂ ਕਰਤਾ ਸੀ ਇਹਨਾਂ ਨੇ, ਉਹਦੇ 'ਚ ਪੜ੍ਹਦੇ ਸੀਗੇ।
ਹਾਂਜੀ। ਓਕੇ।
ਉਵੇਂ ਜਿਵੇਂ ਹੁਣ ਆਰਟੀਫਿਸ਼ਲ ਇੰਟੈਲੀਜੈਂਸ ਦਾ ਯੂਜ਼ ਕਰਨਾ, ਖਾਸ ਕਰਕੇ ਵਿਜ਼ਟਰ ਵੀਜ਼ਾ ਐਪਲੀਕੇਸ਼ਨਸ ਦੇ ਵਿੱਚੋਂ, ਇਹ ਸਰਕਾਰ ਦੇ ਉੱਤੇ ਬਹੁਤ ਵੱਡਾ ਭਾਰੂ ਪਊਗਾ ਜੀ ਆਉਣ ਵਾਲੇ ਸਮੇਂ ਦੇ ਵਿੱਚੋਂ।
ਓਕੇ।
ਹੁਣ ਤੁਸੀਂ ਨੰਬਰਸ ਦੇਖੋ ਕਿ ਇੰਨੇ ਜ਼ਿਆਦਾ ਨੰਬਰਸ ਨੇ ਜਿਹੜੇ ਉਹ ਰੈਫਿਊਜੀ ਕਲੇਮ ਹੋ ਰਹੇ ਨੇ ਜਾਂ ਪਰਪੋਰਟਡਲੀ ਕਰਾਏ ਜਾ ਰਹੇ ਨੇ, ਪਰ ਉਹ ਕਰਾਏ ਜਾਣ 'ਚ ਮੈਂ ਸੱਚ ਨਹੀਂ ਮੰਨਦਾ, ਕਿਉਂਕਿ ਜਿਵੇਂ ਆਪਾਂ ਲਾਸਟ ਟਾਈਮ ਵੀ ਡਿਸਕਸ਼ਨ ਕੀਤਾ ਸੀ ਕਿ ਜਿਹੜਾ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦਾ ਆਫਿਸਰ ਆ, ਉਹਦਾ ਤਾਂ ਕੰਮ ਹੈ ਨਾ, ਉਹ ਤਾਂ ਗੇਟ ਕੀਪਰ ਹੈ।
ਅੱਛਾ। ਠੀਕ ਹੈ।
ਹੁਣ ਵੀਜ਼ਾ ਦਾ ਡੈਫੀਨੇਸ਼ਨ ਹੈਗਾ, it's an invitation to the port of entry. ਉਹ ਦਿੱਲੀਓਂ ਜਹਾਜ਼ ਚੜ੍ਹ ਕੇ ਟੋਰਾਂਟੋ, ਮੌਂਟਰੀਅਲ, ਵੈਨਕੂਵਰ, ਕੈਲਗਰੀ ਹਵਾਈ ਅੱਡੇ ਤੱਕ ਪਹੁੰਚਣ ਦੀ ਇਜਾਜ਼ਤ ਹੈ। ਉਹ ਕੈਨੇਡਾ ਦੇ ਅੰਦਰ ਆਉਣ ਦੀ ਇਜਾਜ਼ਤ ਨਹੀਂ, ਉਹ ਸਿਰਫ ਉੱਥੇ ਤੱਕ ਪਹੁੰਚਣ ਦੀ ਹੈ।
ਹਾਂਜੀ। ਠੀਕ ਹੈ।
ਉੱਥੇ ਆ ਕੇ ਤੁਸੀਂ ਫਿਰ ਇਜਾਜ਼ਤ ਲੈਣੀ ਹੈ ਕਿ ਮੈਨੂੰ ਇੰਨੇ ਦਿਨ ਰਹਿਣ ਦਿੱਤਾ ਜਾਵੇ ਜਾਂ ਮੇਰਾ ਪਰਪਸ ਹੈ, ਉਹ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦਾ ਕੰਮ ਹੈ। ਹੁਣ ਉਹ ਆਫਿਸਰ ਦੀ ਜ਼ਿੰਮੇਵਾਰੀ, ਉਹ ਗੇਟ ਕੀਪਰ ਹੈ, ਉਹਦੀ ਜ਼ਿੰਮੇਵਾਰੀ ਹੈ, ਉਹਨੇ ਇੰਟੈਗ੍ਰਿਟੀ ਦੇਖਣੀ ਹੈ।
ਠੀਕ ਹੈ। ਹਾਂਜੀ।
ਹੁਣ ਜਦੋਂ ਨਕਲੀ ਕਾਗਜ਼ ਲਾ ਕੇ AI ਨੂੰ ਚੀਟ ਕਰਕੇ ਲੋਕ ਵੀਜ਼ਾ ਲੈ ਕੇ ਇੱਥੇ ਪਹੁੰਚ ਰਹੇ ਨੇ, ਤੇ ਉੱਥੇ ਆ ਕੇ ਉਹ ਆਫਿਸਰ ਨੇ ਤਾਂ ਕਹਿਣਾ ਹੀ ਹੈ ਕਿ ਤੇਰੇ ਕਾਗਜ਼ ਸਹੀ ਨਹੀਂ ਹੈਗੇ, ਤੂੰ ਗਲਤ ਪਰਪਸ ਨਾਲ ਆਇਆ।
ਹਾਂਜੀ।
ਹੁਣ ਕਾਨੂੰਨ ਇਹ ਕਹਿੰਦਾ ਕਿ ਉਹਨੂੰ ਇਹ ਪੁੱਛਿਆ ਜਾਵੇ ਵਾਪਸ ਭੇਜਣ ਤੋਂ ਪਹਿਲਾਂ ਕਿ ਤੈਨੂੰ ਕੋਈ ਖਤਰਾ ਤਾਂ ਨਹੀਂ। ਜੇ ਬੰਦਾ ਕਹਿੰਦਾ ਹਾਂਜੀ ਮੈਨੂੰ ਜਾਨ ਦਾ ਖਤਰਾ ਹੈ, ਤੇ ਫਿਰ ਉਹਨੂੰ ਕਹਿਣਾ ਪੈਂਦਾ ਕਿ ਹਾਂ ਬਾਈ ਤੂੰ ਰੈਫਿਊਜੀ ਕਲੇਮ ਅਪਲਾਈ ਕਰ, ਉਹ ਤਾਂ ਉਹਦੀ ਜ਼ਿੰਮੇਵਾਰੀ ਹੈ।
ਹਾਂਜੀ।
ਹੁਣ ਇਹ ਜਿਹੜਾ ਟ੍ਰੈਂਡ ਹੈ ਦਿਨ ਬ ਦਿਨ ਵੱਧਦਾ ਜਾ ਰਿਹਾ। ਸੋ ਸਰਕਾਰ ਨੂੰ ਇਸ ਵੇਲੇ ਬਹੁਤ ਇੰਪੋਰਟੈਂਟ ਹੈ ਕਿ ਉਹ ਆਰਟੀਫਿਸ਼ਲ ਇੰਟੈਲੀਜੈਂਸ ਦੀ ਵਰਤੋਂ ਕਰਨੀ ਖਾਸ ਕਰਕੇ ਵਿਜ਼ਟਰ ਵੀਜ਼ਾ ਐਪਲੀਕੇਸ਼ਨਸ 'ਚ ਬੰਦ ਕਰੇ ਜੀ। ਜਿੰਨੀ ਛੇਤੀ ਉਹ ਬੰਦ ਕਰ ਲੈਣਗੇ, ਉਨੀ ਛੇਤੀ ਹੀ ਸਿਸਟਮ 'ਚ ਇੰਟੈਗ੍ਰਿਟੀ ਵਾਪਸ ਆ ਜਾਊਗੀ, ਕਿਉਂਕਿ ਜਿਹੜਾ ਇੱਕ ਹਿਊਮਨ ਹੈ ਉਹਦੇ ਕੋਲ ਇੱਕ ਰੈਸ਼ਨਲ ਹੈ, ਉਹਦੇ ਕੋਲੇ ਇੱਕ ਟੈਂਜੀਬਲ ਤੇ ਨਾਨ ਟੈਂਜੀਬਲ ਚੀਜ਼ ਨੂੰ ਪਛਾਣਨ ਦੀ ਇੱਕ ਸੈਂਸ ਹੈਗੀ ਹੈ, ਜਿਹੜੀ ਕਿ ਕੰਪਿਊਟਰ ਕੋਲੇ ਨਹੀਂ ਹੈਗੀ।
ਓਕੇ।
ਉਹ ਆਉਣ ਵਾਲੇ ਸਮੇਂ 'ਚ ਭਾਵੇਂ ਹੋ ਜੇ, ਪਰ ਅੱਜ ਨਹੀਂ ਹੈਗੀ ਹੈ, ਅੱਜ ਨਹੀਂ ਹੈਗੀ ਹੈ।
ਠੀਕ ਹੈ। ਹਾਂਜੀ, ਅਜੇ ਤੱਕ ਤਾਂ ਨਹੀਂ ਹੈ। ਹਾਂ।
ਸੋ ਉਸ ਚੀਟਿੰਗ ਨੂੰ ਜਿੰਨਾ ਚਿਰ ਬੰਦ ਨਹੀਂ ਕੀਤਾ ਜਾਂਦਾ, ਉਨਾ ਚਿਰ ਇਹ ਰੈਫਿਊਜੀ ਕਲੇਮਸ ਦੀ ਦਰ ਵਧੂਗੀ, ਉਹ ਵਧੂਗੀ। ਤੇ ਦੂਜਾ ਇੱਕ ਨੈਗੇਟਿਵ ਇੰਪੈਕਟ ਹੈ ਜਿਹੜਾ ਕੈਨੇਡੀਅਨ ਇਕਨੋਮੀ 'ਤੇ ਪੈ ਰਿਹਾ। ਉਹ ਕਿਉਂ ਪੈ ਰਿਹਾ? ਇੱਕ ਤਾਂ ਉਹ ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਨੇ, ਉਹਨਾਂ ਨੂੰ ਵਰਕ ਪਰਮਿਟ ਹੈ, ਸੋ ਲੇਬਰ ਮਾਰਕੀਟ ਦੇ ਵਿੱਚੋਂ ਜਿਹੜੇ ਪਰਮਨੈਂਟ ਰੈਜ਼ੀਡੈਂਟਸ ਜਾਂ ਕੈਨੇਡੀਅਨ ਸਿਟੀਜ਼ਨਸ ਨੇ, ਉਹਨਾਂ ਦੀਆਂ ਜੌਬਾਂ ਖੋਹ ਰਹੇ ਨੇ ਜੀ ਸਿੱਧੇ ਤੌਰ 'ਤੇ।
ਹਾਂਜੀ। ਠੀਕ ਹੈ।
ਦੂਜੇ ਪਾਸੇ ਜਿਹੜਾ ਉਹਨਾਂ ਦਾ ਹੈਲਥ ਕੇਅਰ ਦੇ ਉੱਤੇ ਖਰਚਾ ਆ ਰਿਹਾ ਹੈਗਾ, ਉਹਨਾਂ ਦੇ ਵੈਲਫੇਅਰ ਦੇ ਉੱਤੇ ਜਿਹੜਾ ਖਰਚਾ ਆ ਰਿਹਾ, ਉਹ ਤਾਂ ਖਰਚਾ ਕੈਨੇਡੀਅਨ ਸਿਟੀਜ਼ਨਸ ਤੇ ਪਰਮਨੈਂਟ ਰੈਜ਼ੀਡੈਂਟਸ ਟੈਕਸ ਪੇਅਰ ਦਿਨ ਬ ਦਿਨ ਪੇ ਕਰ ਰਹੇ ਨੇ।
ਜੀ।
ਸੋ ਜਿਹੜਾ ਉੱਥੇ ਕਿਸੇ ਨੂੰ ਇਹ ਲੱਗ ਰਹੀ ਹੈ ਗੱਲ ਕਿ ਉਹਨੂੰ ਰੈਫਿਊਜੀ ਕਲੇਮ ਕਰਨ ਨੂੰ ਆਖਿਆ ਜਾ ਰਿਹਾ ਹੈ, ਤਾਂ ਜਿਵੇਂ ਮੈਂ ਲਾਸਟ ਟਾਈਮ ਵੀ ਇਹ ਗੱਲ ਆਪਣੀ ਅਧੂਰੀ ਰਹਿ ਗਈ ਸੀ, ਆਖਿਆ ਸੀ ਕਿ ਆਫਿਸਰ ਨੂੰ ਪੁੱਛੋ ਕਿ ਕਿਉਂ ਤੂੰ ਮੈਨੂੰ ਕਿਉਂ ਸੋਚਦਾ ਹੈ ਕਿ ਮੈਂ ਐਡਮਿਸਿਬਲ ਨਹੀਂ ਹੈਗਾ, ਤੂੰ ਮੇਰੇ ਖਿਲਾਫ ਰਿਪੋਰਟ ਲਿਖ।
ਹੂੰ ਹੂੰ। ਹਾਂਜੀ।
ਤੁਸੀਂ ਉਹਨੂੰ ਕੋਰਟ 'ਚ ਚੈਲੰਜ ਕਰੋ ਜੀ, ਨਾ ਕਿ ਤੁਸੀਂ ਇਹ ਮੰਨ ਲਓ ਕਿ ਮੈਂ ਰੈਫਿਊਜੀ ਕਲੇਮ ਕਰਾਂ।
ਬਿਲਕੁਲ।
ਤੇ ਦੂਜੇ ਕਈ ਇੰਡੀਵਿਜੂਅਲਸ ਦਾ ਇਹ ਤਰਕ ਵੀ ਹੈਗਾ ਕਿ ਜੀ ਉਹ ਤਾਂ ਗੱਲ ਹੀ ਨਹੀਂ ਸੁਣਦੇ।
ਹਾਂਜੀ।
ਗੱਲ ਨਹੀਂ ਸੁਣਦੇ ਜੀ, ਤੁਹਾਡੇ ਕੋਲ ਰਾਈਟ ਟੂ ਕਾਉਂਸਲ ਹੈਗਾ। ਤੁਸੀਂ ਕਹੋ ਮੈਂ ਗੱਲ ਨਹੀਂ ਕਰਨੀ ਜਿੰਨਾ ਚਿਰ ਮੇਰਾ ਵਕੀਲ ਪ੍ਰੈਜ਼ੈਂਟ ਨਹੀਂ ਹੈਗਾ, because ਤੁਹਾਡੇ ਕੋਲੇ ਰਾਈਟ ਟੂ ਰਿਮੇਨ ਸਾਇਲੈਂਟ ਹੈਗਾ।
ਸੋ ਮੈਂ ਰਿਪੀਟ ਕਰਨ ਲੱਗਿਆ, ਪਿਛਲੀ ਵਾਰੀ ਵੀ ਆਪਣੀ ਇਹ ਗੱਲ ਹੋਈ ਸੀ ਕਿ ਉੱਥੇ ਦੋ ਆਪਸ਼ਨਸ ਹੀ ਮੋਸਟਲੀ ਦਿੱਤੀਆਂ ਜਾਂਦੀਆਂ। ਇੱਕ ਤੁਹਾਨੂੰ ਵਾਪਸ ਭੇਜਣ ਲੱਗੇ ਆ, ਦੂਸਰੀ ਹੈ ਜੇ ਤੁਸੀਂ ਇੱਥੇ ਰਹਿਣਾ ਹੈ ਰੈਫਿਊਜੀ ਅਪਲਾਈ ਕਰ ਦਿਓ।
ਬਿਲਕੁਲ ਜੀ,
ਸੋ ਇਦਾਂ ਕਿਹਾ ਜਾਂਦਾ ਹੈ?
ਬਿਲਕੁਲ ਕਿਹਾ ਜਾਂਦਾ ਜੀ, ਪਰ ਕਿਉਂਕਿ ਜੇ ਤੁਸੀਂ ਉਹਨੂੰ ਚੈਲੰਜ ਹੀ ਨਹੀਂ ਕਰ ਰਹੇ, ਡਿਸੀਜਨ
ਕਰ ਦਿਓ ਨਹੀਂ ਕਿ ਕਰ ਸਕਦੇ ਹੋ, ਹਾਂ ਹਾਂਜੀ।
ਤੁਸੀਂ ਉਹਨੂੰ ਚੈਲੰਜ ਨਹੀਂ ਕਰ ਰਹੇ। ਜੇ ਤੁਸੀਂ ਉਹ ਡਿਸੀਜਨ ਨੂੰ ਚੈਲੰਜ ਕਰੋ।
ਸੋ ਹੁਣ ਤੀਜੀ ਆਪਸ਼ਨ ਜਿਹੜੀ ਉਹ ਆਫੀਸਰ ਵੱਲੋਂ ਨਹੀਂ ਦਿੱਤੀ ਜਾਂਦੀ, ਉਹ ਤੁਹਾਨੂੰ ਪਤਾ ਹੋਣਾ ਉਹ ਤੁਸੀਂ ਆਪ ਕਹਿਣਾ ਕਿ ਭਾਈ ਇਹਨਾਂ ਦੋਨੋਂ ਆਪਸ਼ਨਸ ਤੋਂ ਇਲਾਵਾ ਜਿਹੜੀ ਤੀਸਰੀ ਆਪਸ਼ਨ ਹੈ ਮੈਂ ਆਪਣੇ ਕੌਂਸਲ ਦੇ ਨਾਲ ਗੱਲ ਕਰਨੀ ਹੈ, ਉਹ ਸਾਨੂੰ ਦੱਸੋ।
ਹਾਂਜੀ, ਕਿਉਂ ਦਿੱਤੀ ਜਾਓਗੇ? ਬਿਲਕੁਲ, ਉਹ ਤੁਹਾਡਾ ਹੱਕ ਹੈ, ਉਹ ਤੁਹਾਡਾ ਕਾਨੂੰਨੀ ਹੱਕ ਹੈ। ਮੇਰੇ ਕੋਲ ਰਾਈਟ ਟੂ ਰਿਮੇਨ ਸਾਇਲੈਂਟ ਹੈ, ਮੈਂ ਤੁਹਾਡਾ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ। ਇਹ ਤਾਂ ਤੁਹਾਡਾ ਕਾਨੂੰਨੀ ਹੱਕ ਹੈ ਨਾ, ਤੇ ਚਾਰਟਰ ਹੈ ਜੀ ਤੁਹਾਡਾ।
ਸੋ ਫਿਰ ਉਸ ਸਿਚੁਏਸ਼ਨ, ਸੌਰੀ ਮੈਂ ਤੁਹਾਡੀ ਗੱਲ ਕੱਟਤੀ, ਕਿ ਉਹਨੂੰ ਕਿਤੇ ਇਹ ਤਾਂ ਨਹੀਂ ਸੋਚਿਆ ਜਾਏਗਾ ਕਿ ਯਾਰ ਇਹ ਮਿਸਬਿਹੇਵ ਹੋ ਰਿਹਾ ਜਾਂ ਬੰਦਾ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਿਹਾ ਤੇ ਅਸੀਂ ਇਹਦੇ ਅਗੇਂਸਟ ਕੋਈ ਐਕਸ਼ਨ ਲੈਣਾ?
ਰਾਈਟ ਟੂ ਰਿਮੇਨ ਸਾਇਲੈਂਟ ਦਾ ਮਤਲਬ ਕੋਆਪਰੇਟ ਨਾ ਕਰਨਾ ਨਹੀਂ ਹੈਗਾ, ਉਹ ਤੁਹਾਡਾ ਕਾਨੂੰਨੀ ਹੱਕ ਹੈ ਜੀ।
ਓਕੇ, ਠੀਕ ਹੈ,
ਤੁਸੀਂ ਕਹੋ ਮੈਂ ਜਵਾਬ ਨਹੀਂ ਦੇਣਾ, ਮੇਰੇ ਕੋਲ ਰਾਈਟ ਟੂ ਰਿਮੇਨ ਸਾਇਲੈਂਟ ਹੈ, I am silent, I am not gonna answer the.
ਠੀਕ ਹੈ। ਸੋ ਉਸ ਤੋਂ ਅਗਲਾ ਸਟੈਪ ਕੀ ਹੋਏਗਾ ਫਿਰ?
ਉਹ ਤੋਂ ਉਹਨੂੰ ਕਹਿਣਾ ਪਊ ਮੇਰੇ ਕੋਲ ਰਾਈਟ ਟੂ ਕਾਉਂਸਲ ਹੈਗਾ, ਜਿੰਨਾ ਚਿਰ ਮੇਰਾ ਵਕੀਲ ਹਾਜ਼ਰ ਨਹੀਂ ਹੁੰਦਾ ਮੈਂ ਓਨਾ ਚਿਰ ਤੁਹਾਡਾ ਕੋਈ ਜਵਾਬ ਨਹੀਂ ਦੇਣਾ ਹੈਗਾ।
ਠੀਕ,
ਸੋ ਜਿੰਨਾ ਚਿਰ ਇਹ ਜਿਹੜਾ ਤੁਸੀਂ ਆਪਣੇ ਹੱਕਾਂ ਦੀ ਵਰਤੋਂ ਨਹੀਂ ਕਰਨਾ ਸ਼ੁਰੂ ਕਰੋਗੇ, ਤੇ ਦੂਜੇ ਪਾਸੇ ਕਿਉਂਕਿ ਕੈਨੇਡਾ ਬਾਰਡਰ ਸਰਵਿਸਿਜ਼ ਵਿਭਾਗ ਦਾ ਕੰਮ ਨਹੀਂ ਨਾ ਵੀਜ਼ਾ ਜਿਹੜੇ ਰੈਫਿਊਜੀ ਕਲੇਮਸ ਨੂੰ ਪ੍ਰੋਸੈਸ ਕਰਨਾ ਜਾਂ ਤਾਂ ਉਹ ਇਮੀਗ੍ਰੇਸ਼ਨ ਮਹਿਕਮੇ ਦਾ ਕੰਮ ਹੈ।
ਹਾਂਜੀ ਹਾਂਜੀ,
ਇਮੀਗ੍ਰੇਸ਼ਨ ਮਹਿਕਮਾ ਤਾਂ ਉਹ ਦਾਇਰੇ 'ਚ ਆ ਜਾਂਦਾ ਹੈ ਜਿੱਥੇ ਕਿ ਉਹਦਾ ਕੋਈ ਜੁਰਿਸਡਿਕਸ਼ਨ ਵੀ ਨਹੀਂ, ਪਰ ਭੁਗਤਣਾ ਸਾਰਾ ਉਹਨਾਂ ਨੂੰ ਪੈ ਰਿਹਾ।
ਠੀਕ ਹੈ, ਠੀਕ ਹੈ। ਸੋ ਹੁਣ ਮੰਨ ਲੈਂਦੇ ਜੇ ਕੋਈ Airport 'ਤੇ ਆ ਗਿਆ, ਉਹਨਾਂ ਨੇ ਆਲਰੇਡੀ ਤੁਹਾਡੇ ਨਾਲ ਵੀ ਗੱਲ ਹੋ ਗਈ ਹੈ ਕਿ ਅਸੀਂ ਆ ਰਹੇ ਹਾਂ, ਜਾਂ ਆਉਣ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ gurpreet khaira ਹੋਰਾਂ ਦੇ ਨਾਲ CWC immigration ਦੇ ਨਾਲ ਗੱਲ ਕਰਕੇ ਅਸੀਂ ਗੱਲ ਕਰਵਾਵਾਂਗੇ। ਹੁਣ ਇੱਦਾਂ ਤਾਂ ਹੋ ਨਹੀਂ ਸਕਦਾ ਵੀ ਰਾਈਟ ਅਵੇ, ਜੇ ਹੋ ਸਕਦਾ ਕੁਛ ਔਡ ਆਵਰਸ ਦੇ ਵਿੱਚ ਫਲਾਈਟਸ ਲੱਗੀਆਂ ਨੇ, ਤਾਂ ਉਸ ਟਾਈਮ ਨੂੰ ਕਿਵੇਂ ਕਰਨਾ, ਕਿਵੇਂ ਡੀਲ ਕਰਨਾ ਆਫਿਸ ਆਵਰਸ ਨਾ ਹੋਣ ਜਦੋਂ?
ਬਿਲਕੁਲ ਜੀ, ਵੈਰੀ ਇੰਟੈਲੀਜੈਂਟ ਕੁਐਸਚਨ ਤੁਸੀਂ ਪੁੱਛਿਆ ਹੈਗਾ। ਬਿਲਕੁਲ ਇਹ ਕੰਸਟ੍ਰੇਂਟ ਹੁੰਦਾ।
ਹਾਂਜੀ ਹਾਂਜੀ,
ਸੋ ਜੇ ਤਾਂ ਬਹੁਤੇ ਕਲਾਇੰਟਸ ਜਿਹੜੇ ਹੈਗੇ ਨੇ ਜੀ, ਜਿਵੇਂ ਜੇ ਸਾਡੇ ਕਲਾਇੰਟਸ ਹੈਗੇ ਨੇ, ਤੇ ਅਸੀਂ ਉਹਨਾਂ ਨੂੰ ਆਲਵੇਜ਼ ਰਿਕਮੈਂਡ ਕਰਦੇ ਹਾਂ ਕਿ ਉਹ ਆਫਿਸ ਆਵਰਸ ਦੇ ਦੌਰਾਨ ਹੀ ਫਲਾਈਟ ਲੈਣ ਆਪਦੀ, ਤਾਂ ਕਿ ਕੋਈ ਪ੍ਰੋਬਲਮ ਹੈ ਉਹਨਾਂ ਨੂੰ ਡਿਫੈਂਡ ਕੀਤਾ ਜਾ ਸਕੇ।
ਹੂੰ ਹੂੰ, ਓਕੇ,
ਤੇ ਹੁਣ ਔਡ ਆਵਰਸ ਦੇ ਵਿੱਚ ਹੈਗਾ ਤਾਂ ਉਹ ਤੁਹਾਨੂੰ ਡਿਟੇਨ ਕਰ ਸਕਦੇ ਨੇ ਜੀ। ਜੇ ਡਿਟੇਨ ਕਰੂਗੇ ਤੁਹਾਨੂੰ ਤਾਂ ਤੁਹਾਡੇ ਉਹ ਵਿਦਇਨ 48 ਆਵਰਸ ਜੱਜ ਦੇ ਮੂਹਰੇ ਪੇਸ਼ ਕਰਨਾ ਤੁਹਾਨੂੰ ਜ਼ਰੂਰੀ ਹੈਗਾ।
ਹੂੰ ਹੂੰ, ਓਕੇ,
ਸੋ ਉਹ ਤੁਹਾਡਾ ਕਾਨੂੰਨੀ ਹੱਕ ਹੈ, ਉਹਨੂੰ ਰੋਕ ਨਹੀਂ ਸਕਦੇ, ਉਹਨਾਂ ਨੂੰ ਪੇਸ਼ ਕਰਨਾ ਹੀ ਪਊਗਾ। ਤੇ ਫਿਰ ਕੋਈ ਜ਼ਮਾਨਤ ਦੇਣ ਵਾਲਾ ਬੰਦਾ ਉੱਥੇ ਪ੍ਰੈਜ਼ੈਂਟ ਹੋਣਾ ਚਾਹੀਦਾ ਹੈਗਾ, ਉਹ ਤੁਹਾਡਾ ਕੋਈ ਨਾ ਕੋਈ ਰਿਸ਼ਤੇਦਾਰ ਜਿਹੜਾ ਕੈਨੇਡੀਅਨ ਸਿਟੀਜ਼ਨ ਜਾਂ ਪਰਮਨੈਂਟ ਰੈਜ਼ੀਡੈਂਟ ਹੋਵੇ।
ਹਾਂਜੀ
ਤੇ ਦੂਜੇ ਪਾਸੇ ਜਦੋਂ ਜੇ ਤੁਹਾਨੂੰ ਰਿਲੀਜ਼ ਕਰਦੇ ਨੇ ਤਾਂ ਤੁਹਾਨੂੰ ਐਗਜ਼ਾਮੀਨੇਸ਼ਨ ਲਈ ਵਾਪਸ ਬੁਲਾ ਸਕਦੇ ਨੇ, ਜਿੱਥੇ ਤੁਹਾਡਾ ਕਾਉਂਸਲ ਅਕੰਪਨੀ ਕਰ ਸਕਦਾ ਹੈਗਾ। ਪਰ ਉਹ ਸਵਾਲ ਉਸ ਵੇਲੇ ਹੈ ਕਿ ਜੇ ਹੁਣ ਆਫਿਸ ਆਵਰ ਨਹੀਂ ਹੈਗੇ ਤਾਂ ਫਿਰ ਰੀਅਲੀ ਮਦਦ ਨਹੀਂ ਹੋ ਸਕਦੀ।
ਹਾਂਜੀ,
ਹਾਂ, ਪਰ ਤੁਸੀਂ ਇਹ ਡਿਮਾਂਡ ਕਰ ਸਕਦੇ ਹੋ ਕਿ ਮੈਂ ਉਦੋਂ ਹੀ ਬੋਲੂੰਗਾ ਜਦ ਮੇਰਾ ਕਾਉਂਸਲ ਪ੍ਰੈਜ਼ੈਂਟ ਹੋਊਗਾ।
ਇਸ ਤਰ੍ਹਾਂ ਵੀ ਆਪਸ਼ਨ ਹੁੰਦੀ ਹੈ ਕੋਈ ਕਿ ਮੇਰੇ ਨੋਟਿਸ 'ਚ ਆਇਆ ਸੀ ਕਿ ਉਹ ਪਾਸਪੋਰਟ ਜਾਂ ਹੋਰ ਡਾਕੂਮੈਂਟਸ ਜਿਹੜੇ ਨੇ ਤੁਹਾਡੇ ਰੱਖ ਲੈਂਦੇ ਨੇ ਤੇ ਤੁਹਾਨੂੰ ਭੇਜ ਦਿੰਦੇ ਨੇ ਤੇ ਵੀ ਤੁਸੀਂ ਕੱਲ੍ਹ ਸਵੇਰੇ ਆਫਿਸ ਟਾਈਮ ਆਵਰਸ ਦੇ ਵਿੱਚ ਆ ਕੇ ਸਾਡੇ ਨਾਲ ਦੁਬਾਰਾ ਰਿਪੋਰਟ ਕਰੋ।
ਬਿਲਕੁਲ ਜੀ, ਬਿਲਕੁਲ, ਐਬਸੋਲੂਟਲੀ। ਉਹ ਰਿਟਰਨ ਫॉर ਐਗਜ਼ਾਮੀਨੇਸ਼ਨ ਹੈਗਾ, ਉਹ ਤੁਹਾਨੂੰ ਐਂਟਰੀ ਨਹੀਂ ਦਿੱਤੀ, ਉਹ ਤੁਹਾਨੂੰ ਇਹ ਆਖਿਆ ਗਿਆ ਕਿ ਤੂੰ ਹੁਣ ਚਲਿਆ ਜਾ ਤੇ ਵਾਪਸ ਆ ਕੇ ਤੇਰੀ ਐਗਜ਼ਾਮੀਨੇਸ਼ਨ ਕਰਨਾ ਹੈਗਾ।
ਹਾਂਜੀ, ਸੋ ਇਸ ਤਰ੍ਹਾਂ ਹੁੰਦਾ।
ਬਿਲਕੁਲ ਹੁੰਦਾ ਜੀ, ਬਿਲਕੁਲ।
ਬਿਲਕੁਲ ਠੀਕ। ਸੋ ਦੋਸਤੋ, ਇਹ ਬਹੁਤ ਸਾਰੀਆਂ ਅਲੱਗ-ਅਲੱਗ ਆਪਸ਼ਨਸ ਹੋ ਸਕਦੀਆਂ ਨੇ। ਸਾਡਾ ਮਕਸਦ ਇੱਥੇ ਪ੍ਰੋਗਰਾਮ ਕਰਨ ਦਾ ਇਹੀ ਹੁੰਦਾ ਕਿ ਅਸੀਂ ਤੁਹਾਨੂੰ ਇਨਫੋਰਮੇਸ਼ਨ ਪਹੁੰਚਦੀ ਕਰੀਏ। ਐਕਚੁਅਲ ਦੇ ਵਿੱਚ ਕੇਸ ਟੂ ਕੇਸ ਉਹਦਾ ਸੋਲਿਊਸ਼ਨਸ ਕੀ ਨੇ, ਉਹ ਸਮਝਣ ਦੇ ਲਈ, ਉਹਨਾਂ ਨੂੰ ਜਾਣਨ ਦੇ ਲਈ ਤੁਹਾਨੂੰ gurpreet khaira ਹੋਰਾਂ ਦੇ ਨਾਲ ਗੱਲ ਕਰਨੀ ਪੈਣੀ ਹੈ। 905 670 44 44 CWC immigration ਸਾਡਾ ਇੱਕ ਖਾਸ ਸੈਗਮੈਂਟ Harjinder Gill Show ਦੇ ਵਿੱਚ welcome to Canada ਅਸੀਂ ਤੁਹਾਡੇ ਲਈ ਹਾਜ਼ਰ ਕਰੀਦਾ। ਗੁਰਪ੍ਰੀਤ ਜੀ, ਕੁਝ ਹੋਰ ਕਹਿਣਾ ਹੋਵੇ?
ਬਹੁਤ ਬਹੁਤ ਸ਼ੁਕਰੀਆ ਹਰਜਿੰਦਰ ਜੀ ਅੱਜ।
ਕਾਫੀ ਇੰਪੋਰਟੈਂਟ ਪੁਆਇੰਟਸ ਅੱਜ ਕਵਰ ਹੋ ਗਏ ਨੇ ਤੇ ਬਾਕੀ ਹੁਣ ਆਉਣ ਵਾਲੇ ਹਫਤੇ 'ਚ ਦੁਬਾਰਾ ਫਿਰ ਖੇਤਾਂਗੇ।
ਹਾਂਜੀ, ਬਿਲਕੁਲ ਜੀ, ਜ਼ਰੂਰ ਜੀ, ਧੰਨਵਾਦ।
ਸੋ ਨਾਈਸ ਆਫ you sir, ਧੰਨਵਾਦ ਜੀ। ਸੋ ਦੋਸਤੋ, welcome to Canada segment Gurpreet Khaira ਹੋਰਾਂ ਦੇ ਨਾਲ।
ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਬਸਕ੍ਰਾਈਬ ਕਰੋ ਸਾਡਾ YouTube channel G Media Group.